ਦੁਬਈ 'ਚ ਰੋਜੀ ਰੋਟੀ ਕਮਾਉਣ ਗਏ ਗੁਰਦਾਸਪੁਰ ਦੇ ਪਿੰਡ ਭੰਬੋਈ ਦੇ ਨੌਜਵਾਨ ਅਮਰਜੀਤ ਦੀ ਮੌਤ ਦੀ ਖਬਰ ਆਉਣ ਨਾਲ ਪਿੰਡ 'ਚ ਦੁੱਖ ਦੀ ਲਹਿਰ ਫੈਲ ਗਈ ਹੈ। ਦਰਅਸਲ ਅਮਰਜੀਤ ਸਿੰਘ 12 ਸਾਲ ਪਹਿਲਾਂ ਦੁਬਈ ਗਿਆ ਸੀ, ਜਿੱਥੇ ਉਹ ਇੱਕ ਕੇਸ 'ਚ ਫਸ ਕੇ ਜੇਲ੍ਹ ਦੀ ਸਜ਼ਾ ਭੁਗਤ ਰਿਹਾ ਸੀ। ਪਰਿਵਾਰਕ ਮੈਂਬਰਾਂ ਮੁਤਾਬਿਕ 2 ਦਿਨ ਪਹਿਲਾਂ ਹੀ ਜੇਲ੍ਹ 'ਚੋਂ ਅਮਰਜੀਤ ਦੇ ਦੋਸਤ ਨੇ ਉਸ ਦੀ ਮੌਤ ਬਾਰੇ ਸੂਚਿਤ ਕੀਤਾ ਸੀ।
ਤੇ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਣ ਦਿੱਤਾ ਵੀ ਕੀ ਸਜ਼ਾ, ਕੀ ਕਾਰਨ ਹੋਇਆ, ਕੀ ਨਹੀਂ। ਇਹ ਵੀ ਗੌਰਮੈਂਟ ਉਸਨੇ ਕੋਈ ਨਹੀਂ ਸਾਨੂੰ ਜਵਾਬ ਦਿੱਤਾ ਵੀ ਮਰ ਗਿਆ ਜਾਂ ਹੈਗਾ ਜਾਂ ਕੀ ਨਹੀਂ। ਅਜੇ ਜੇਲ੍ਹ 'ਚ ਜਿਹੜੇ ਮੁੰਡੇ ਨੇ ਉਹਨਾਂ ਨੇ ਫੋਨ ਕੀਤੇ ਨੇ ਵੀ ਉਹਨਾਂ ਦਾ ਅਜੇ ਤੱਕ ਹੀ ਫੋਨ ਕੋਈ ਨਹੀਂ ਆਇਆ।
ਅਜੇ ਤੱਕ
ਪਰਸੋਂ ਦੇ ਫੋਨ ਲਗਾਤਾਰ ਜੇਲ੍ਹ ਚੋਂ ਮੁੰਡਿਆਂ ਦੇ ਆਈ ਜਾਣ ਡਏ ਨੇ ਵੀ ਆਹ ਗੱਲ ਹੋ ਗਈ ਹੈ, ਤੇ ਇਹਨਾਂ ਸਾਨੂੰ ਦੱਸਿਆ ਨਹੀਂ ਅਜੇ ਤੱਕ ਵੀ ਕੀ ਹੋਇਆ, ਕੀ ਹੈ, ਕੀ ਨਹੀਂ ਹੋਇਆ। ਤੇ ਮੌਤ ਦਾ ਕਾਰਨ ਦੱਸੀ ਜਾਂਦੇ ਨੇ ਵੀ ਮੌਤ ਹੋ ਗਈ ਹੈ ਬਸ, ਤੇ ਉਹਨਾਂ ਨੇ ਅਜੇ ਉਹ ਵੀ ਨਹੀਂ ਦੱਸਿਆ।
ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਦੁਬਈ ਸਰਕਾਰ ਨੇ ਹੁਣ ਤੱਕ ਵੀ ਉਹਨਾਂ ਨੂੰ ਕੋਈ ਸੂਚਨਾ ਨਹੀਂ ਦਿੱਤੀ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਆਪਣੇ ਪੁੱਤ ਦੀ ਰਿਹਾਈ ਲਈ ਹਰ ਮੰਤਰੀ ਦਾ ਦਰਵਾਜ਼ਾ ਖੜਕਾਇਆ ਸੀ, ਪਰ ਕਿਸੇ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ।
ਅਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ। ਦੂਰ ਤੱਕ ਕਹੀਂ ਬਾਦਲ ਤੱਕ ਵੀ ਸਰਕਾਰਾਂ ਨੂੰ ਸਾਰੇ ਕਿਹਾ, ਇੱਕ ਸਿਰਫ ਜਿਹੜਾ ਐਸਪੀ ਸਭਰਾਏ ਆ ਉਹ ਚਾਰਾ ਕਰਦਾ ਰਿਹਾ, ਜਿੰਨਾ ਵੀ ਕੀਤਾ ਉਹ ਸਾਨੂੰ ਮਿਲਦਾ ਵੀ ਰਿਹਾ ਤੇ ਉਹ ਆਂਦਾ ਰਿਹਾ ਵੀ ਅੱਜ ਆ ਜਾਣੇ, ਛੱਡ ਦੇਣੇ ਆ, ਬਸ ਮਹੀਨੇ ਦੇ ਵਿੱਚ ਵਿੱਚ ਇੱਕ ਤੁਹਾਡੇ ਘਰ ਲੈ ਆਉਂਦੇ ਆ, ਤੇ ਅਜੇ ਤੱਕ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਫਿਲਹਾਲ ਪਰਿਵਾਰਕ ਮੈਂਬਰ ਆਪਣੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਮੰਗ ਕਰ ਰਿਹਾ ਹੈ। ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।